ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਸਾਜਨ ਠੀਕ ਠਾਕ ਵਧੀਆ? ਤੇ ਅੱਜ ਤਰੀਕ ਹੋ ਗਈ ਆ 19 ਤੇ ਟੀਮ ਸਾਰੀ ਆਉਣ ਲੱਗੀ ਆ। ਵੀਡੀਓ ਅੱਜ ਬਣਾਉਣੀ ਆ ਤਿੰਨ, ਤੇ ਵੇਖੋ ਭਲਾ ਬਣਦੀਆਂ ਕਿ ਨਹੀਂ। ਤੇ ਪਰਮੀਤ ਦੀਦੀ ਹੁਣੇ ਵੀ ਆ ਚੱਲੇ ਆ, ਤੇ ਆਓ ਪਹਿਲਾਂ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਆ। ਆ ਗਏ ਪ੍ਰਾਹੁਣੇ, ਆ ਗਏ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਹਾਂਜੀ, ਠੀਕ ਜੀ।
ਠੀਕ ਠਾਕ ਜੀ। ਸਤਿ ਸ਼੍ਰੀ ਅਕਾਲ ਭਾਜੀ। ਹੋਰ ਠੀਕ ਠਾਕ ਸਿਹਤ?
ਹਾਂਜੀ।
ਆ ਜਾਓ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਅਸੀਂ ਤੁਹਾਨੂੰ ਹੀ ਉਡੀਕਣ ਡੇ ਹਾਂ। ਉੱਥੇ ਅੰਦਰ ਹੀ ਬੈਠੇ, ਆ ਜਾਓ, ਗਰਮੀ ਬੜੀ ਹੈ। ਲਓ ਜੀ, ਭਾਜੀ ਹੁਣੇ ਸਾਡੇ ਕੋਲ ਆ ਗਏ ਆ। ਤੇ ਮੈਂ ਨਾ ਉਹਦਾ ਹੈ ਭਾਜੀ, ਇੱਕ ਚੀਜ਼ ਦੀ ਬੜੀ ਮੈਨੂੰ ਹੈਰਾਨਗੀ ਹੋਣ ਡਈ ਸੀ। ਵੇਖੋ, ਹੈਰਾਨਗੀ ਨਹੀਂ, ਮਤਲਬ ਖੁਸ਼ੀ ਵੀ ਹੋਣ ਡਈ ਸੀ ਇਹ ਚੀਜ਼ ਦੀ। ਮੈਂ ਕਿਹਾ ਵੀ ਹੁਣ ਜਿੱਦਾਂ ਪਰਮੀਤ ਦੀਦੀ ਆ ਤੇ ਕੰਮ ਵੀ ਸਾਡੇ ਨਾਲ ਕਰਦੇ, ਭਾਜੀ ਮੁਖਤਿਆਰ ਭਾਜੀ ਵੀ ਕਰਦੇ ਹਨਾ, ਤੇ ਪਰਮੀਤ ਨੂੰ ਕਿੰਨਾ ਸੁੱਖ ਵਾ ਵੀ ਵੇਖ ਲਓ, ਹਰ ਦੂਜੇ ਤੀਜੇ ਦਿਨ ਪੇਕੇ ਆ ਜਾਂਦੀ ਆ। ਤੇ ਪਰਮੀਤ ਦੀਦੀ, ਤੁਹਾਨੂੰ ਕਿੱਦਾਂ ਦਾ ਲੱਗਦਾ? ਠੀਕ ਲੱਗਦਾ?
ਬਹੁਤ ਵਧੀਆ। ਮੈਨੂੰ ਚਾਹ, ਮੈਂ ਟਾਈਮ ਨਾਲ ਤਿਆਰ ਹੋ ਜਾਂਦੀ ਹਾਂ। ਇਹਨਾਂ ਨੂੰ ਵੇਟ ਕਰਦੀ ਰਹਿੰਦੀ ਵੀ ਕਦੀ ਉਹ ਵੀ ਟਾਈਮ ਹੀ ਜੋ ਨਾ ਵੀ ਜਦੋਂ ਭਾਈ ਤੇਰਾ ਬਾਹਰ ਸੀ ਤੇ ਕਿਤੇ 6 ਮਹੀਨੇ ਬਾਅਦ ਆਣਾ, ਤੇ ਹੁਣ ਵੇਖ ਦੂਜੇ ਦਿਨ ਹੀ ਪਿੰਡ।
ਆਹ ਵੀ ਚਿਰ ਬਾਅਦ ਹੀ ਆਉਣਾ, ਫੇਰਾ ਵੱਜਣਾ। ਭਾਜੀ, ਤੁਹਾਨੂੰ ਕਿੱਦਾਂ ਦਾ ਲੱਗਦਾ? ਠੀਕ ਲੱਗਦਾ?
ਬਹੁਤ ਵਧੀਆ, ਬਹੁਤ ਵਧੀਆ। ਘਰ ਬੋਰ ਹੋ ਜਾਂਦੇ ਰਹੇ ਬਹਿ ਬਹਿ ਕੇ, ਤੇ ਵਧੀਆ ਟਾਈਮ ਪਾਸ ਹੋ ਜਾਂਦਾ।
ਅਸੀਂ ਸਾਰਿਆਂ ਨੇ ਨਾ ਤੁਹਾਡੇ ਚੈਨਲ ਦੀ ਇੰਟਰੋਡਕਸ਼ਨ ਵੇਖੀ ਕੱਲ, ਬਹੁਤ ਸੋਹਣੀ ਸੀਗੀ ਤੇ ਸਾਨੂੰ ਬੜੀ ਵਧੀਆ ਲੱਗੀ।
ਠੀਕ ਹੈ।
ਤੇ ਚੈਨਲ ਤੇ ਤੁਸੀਂ ਵੀਡੀਓ ਵੀ ਪਾਇਆ ਕਰੋਗੇ ਫਿਰ?
ਹਾਂ, ਪਾਵਾਂ ਕਰਾਂਗੇ ਵਧੀਆ।
ਮੈਂ ਨਾ ਸਗੋਂ ਵਧੀਆ ਅਸੀਂ ਬਣਾਉਂਦੇ ਆ, ਮਤਲਬ ਜਿੱਦਾਂ ਸਾਰੇ ਦਰਸ਼ਕਾਂ ਨੂੰ ਪਤਾ ਵਾ ਵੀ ਅਸੀਂ ਆਪਣੇ ਚੈਨਲ ਤੇ ਲੌਂਗ ਵੀਡੀਓ ਪਾਉਂਦੇ ਆ, ਉਹਨੂੰ ਮਤਲਬ ਸੀਰੀਜ਼ ਦੇ ਰੂਪ ਚ ਪਾਉਂਦੇ ਆ ਲੜੀਵਾਰ।
ਹਾਂ,
ਤੇ ਭਾਜੀ ਹੁਣਾਂ ਦੇ ਚੈਨਲ ਤੇ ਤੁਹਾਨੂੰ ਸ਼ਾਰਟ ਵੀਡੀਓ ਜ਼ਰੂਰ ਮਿਲਣਗੀਆਂ ਤੇ ਤੁਹਾਨੂੰ ਸਾਰਿਆਂ ਨੂੰ ਵਧੀਆ ਐਂਟਰਟੇਨਮੈਂਟ ਮਿਲੇਗਾ ਤੁਹਾਨੂੰ ਪੱਕਾ, ਇਹ ਚੀਜ਼ ਦਾ ਵਾਅਦਾ ਤੁਹਾਡੇ ਨਾਲ। ਤੇ ਭਾਜੀ ਹੁਣੇ ਬਣਾਇਆ ਕਰਨਗੇ ਨਿੱਕੀਆਂ ਵੀਡੀਓ, ਤੇ ਜੇ ਕਿਤੇ ਭਾਜੀ ਹੁਣੇ ਸਾਨੂੰ ਮੌਕਾ ਦੇਣਗੇ ਤੇ ਅਸੀਂ ਵੀ ਨਾਲ ਕਰਾਇਆ ਕਰਾਂਗੇ ਤੇ ਥੋੜਾ ਪਤਾ ਕਿਉਂ ਭਾਜੀ, ਠੀਕ ਹੈ ਨਾ?
ਜ਼ਰੂਰ ਜ਼ਰੂਰ। ਤੇ ਤੁਸੀਂ ਬਣਾਉਣੀਆਂ ਵਾ ਨਾਲ, ਤੁਸੀਂ ਪਵਾਉਣੀਆਂ ਵੀਡੀਓ, ਕਿਉਂ ਪੁੱਤ?
ਨਹੀਂ, ਅਸੀਂ ਨਾਲ ਕਰਾ ਦਿਆ ਕਰਾਂਗੇ ਨਾਲ ਭਾਜੀ ਹੁਣਾਂ ਦੇ। ਤੇ
ਸਾਰੇ ਕੰਮ ਹੋ ਜਾਣੇ।
ਮੈਂ ਕਮੈਂਟ ਵੀ ਬਹੁਤ ਵਧੀਆ ਕੀਤੇ ਸਾਰਿਆਂ ਨੇ।
ਸੱਚ ਕਿਦਾਂ ਦਾ ਲੱਗਾ ਤੁਹਾਨੂੰ ਸਾਰੇ ਕਮੈਂਟ ਪੜ੍ਹ ਕੇ?
ਬਹੁਤ ਵਧੀਆ।
ਬਹੁਤ ਵਧੀਆ ਕਮੈਂਟ ਕਿਤੇ, ਮੈਂ ਕਹਿੰਦੀ ਇੱਕ ਨਹੀਂ ਕਿਸੇ ਨੇ ਨੀ ਗਲਤ ਕੀਤਾ, ਸਾਰਿਆਂ ਨੇ ਬਹੁਤ ਵਧੀਆ ਕਮੈਂਟ ਕੀਤੇ।
ਮੈਂ ਕਹਿੰਦਾ ਕਿ ਸਾਰਿਆਂ ਨੇ ਬਹੁਤ ਵਧੀਆ ਵਧੀਆ ਕਮੈਂਟ ਕੀਤੇ ਆ।
ਹਾਂ,
ਆਪਾਂ ਤਾਂ ਮਿੰਟ ਕੁ ਪਿੱਛੇ ਵੀ ਕਮੈਂਟ ਵੇਖਣਾ ਆ ਜਾਇਆ ਕਰੀਏ ਵੀ।
ਪੀਰ ਦੀਦੀ ਸਭ ਤੋਂ ਵੱਧ ਚਾਅ ਇਹ ਆ ਵੀ ਸਾਰਿਆਂ ਨੇ ਕਿਹਾ ਸੀ ਕਿ ਪੀਰ ਦੀਦੀ ਸੋਹਣੇ ਬੜੇ ਆ, ਸ਼ਰਮੀਲੇ ਆ, ਗੁਣਕਾਰੀ ਆ, ਤੇ ਉਹ ਫਿਰ ਚਾਅ ਕੱਲ ਦਾ ਫੁੱਲਿਆ ਨੀ ਨਾ, ਅੱਜ ਤਿਆਰ ਸ਼ਿਆਰ ਹੋ ਕੇ ਆਈ ਹੋਈ ਕਿੱਦਾਂ।
ਆਹੋ, ਸ਼ਰਮੀਲੇ ਬੜੇ ਆ।
ਨਹੀਂ ਨਹੀਂ, ਵਧੀਆ ਕਮੈਂਟ ਕੀਤੇ ਯਾਰ ਸਾਰੇ ਆਡੀਅੰਸ ਨੇ।
ਸਾਰੇ ਵਧੀਆ ਨਾ, ਵਧੀਆ ਰਿਸਪੌਂਸ ਆਇਆ ਉਦਾਂ ਤੁਹਾਨੂੰ ਹਨਾ, ਵਧੀਆ ਮਿਲਿਆ। ਉਦਾਂ ਵੀ ਅਸਲ 'ਚ ਤੁਹਾਡਾ ਰੋਲ ਵੀ ਜਿਹੜਾ ਨਾ ਵੀ ਭੋਲਾ ਵਾ ਹਨਾ, ਜਿੱਦਾਂ ਕਈ ਤਾਂ ਹੁੰਦਾ ਨਾ ਜਿੱਦਾਂ ਨੈਗੇਟਿਵ ਰੋਲ ਕਰੇ ਬੰਦਾ, ਉਹਦੇ ਹਿਸਾਬ ਨਾਲ ਲੋਕੀ ਫਿਰ ਕਮੈਂਟ ਕਰਦੇ ਨੇ। ਤੇ ਰੋਲ ਵੀ ਤੁਹਾਡਾ ਬੜਾ ਵਧੀਆ ਸੀ ਨਾ, ਪੋਜ਼ਿਟਿਵ ਰਿਹਾ ਹਰ ਵਾਰੀ, ਦੋ ਵਾਰੀ ਜਾਂ ਤਿੰਨ ਵਾਰੀ ਜਿੰਨੇ ਵੀ ਤੁਸੀਂ ਕੀਤਾ, ਤੇ ਉਹਦੇ ਕਰਕੇ ਵੀ ਨਾ ਕਾਫੀ ਫਰਕ ਪੈ ਜਾਂਦਾ।
ਹੂੰ।
ਬਾਕੀ ਇਹ ਆ ਵੀ ਚਲੋ ਵਧੀਆ, ਮੈਨੂੰ ਤੇ ਬੜੀ ਵਧੀਆ ਲੱਗੀ ਤੁਹਾਡੇ ਚੈਨਲ ਦੀ ਇੰਟਰੋ, ਮੈਨੂੰ ਲੱਗਦਾ ਲੋਕਾਂ ਨੂੰ ਵੀ ਵਧੀਆ ਲੱਗੀ ਹੋਏਗੀ ਤੇ <laughs> ਵਧੀਆ ਚਲੀ ਜਾਏਗਾ। ਇੱਕ ਚੀਜ਼ ਹੋਰ ਰਹਿ ਗਈ ਵੀ ਜਿੱਦਾਂ ਸਾਡੇ ਚੈਨਲ ਤੇ ਪਰਿਵਾਰਕ ਵੀਡੀਓ ਹਨਾ ਅਸੀਂ ਬਣਾਉਂਦੇ ਆ, ਤੇ ਤੁਹਾਡੇ ਚੈਨਲ ਤੇ ਕਿੱਦਾਂ ਦੀਆਂ ਵੀਡੀਓ ਤੁਸੀਂ ਮਤਲਬ ਪਾਇਆ ਕਰੋਗੇ ਆਪਣੇ ਚੈਨਲ ਤੇ?
ਜਿੱਦਾਂ ਵੀ ਆਡੀਅੰਸ ਨੂੰ ਵਧੀਆ ਲੱਗੂਗਾ।
ਹਾਂ।
ਜੇ ਸਾਨੂੰ ਚਲੋ ਹਜੇ ਆਪਾਂ ਨਵੀਂ ਨਵੀਂ ਸ਼ੁਰੂਆਤ ਕਰਨੀ ਹੈ ਤੇ ਕੋਈ ਗੱਲ ਨਹੀਂ, ਜਿੱਦਾਂ ਸਾਨੂੰ ਅੱਗੇ ਕਮੈਂਟ ਵਿੱਚ ਟੌਪਿਕ ਦੱਸ ਦਿਆ ਕਰਨਾ, ਆਪਾਂ ਉਸ ਚੀਜ਼ ਤੇ ਕੋਸ਼ਿਸ਼ ਕਰਾਂਗੇ ਵਧੀਆ ਤੋਂ ਵਧੀਆ ਆਪਾਂ ਬਣਾ ਸਕੀਏ।
ਇੱਕ ਚੀਜ਼ ਹੋਰ ਕੋਸ਼ਿਸ਼ ਕਰਿਓ ਭਾਜੀ, ਮੈਂ ਤਾਂ ਕਹਿੰਦਾ ਪਰਿਵਾਰਕ ਤੇ ਵੀਡੀਓ ਅਸੀਂ ਚਲੋ ਪਰਿਵਾਰਕ ਹੀ ਹਨਾ ਸਾਰੀਆਂ ਬਣਾਉਂਦੇ ਵੀ ਜਿਹੜੀਆਂ ਪਰਿਵਾਰ 'ਚ ਬਹਿ ਕੇ ਵੇਖੀਆਂ ਜਾਣ। ਕੋਸ਼ਿਸ਼ ਕਰਿਓ ਜਿੱਦਾਂ ਥੋੜਾ ਜਿਹਾ ਫਨੀ ਉਹਨੂੰ ਟੱਚ ਦਿੱਤਾ ਜਾਵੇ, ਉਹ ਵੀ ਚੀਜ਼ ਵਧੀਆ ਲੋਕਾਂ ਨੂੰ ਪਸੰਦ ਆਏਗੀ।
ਚਲੋ ਅਜੇ ਅਸੀਂ ਨਾ ਥੋੜਾ ਸਾਡਾ ਮਤਲਬ ਕਿ ਦਿਮਾਗ ਕੰਮ ਨਹੀਂ ਕਰ ਰਿਹਾ ਵੀ ਅਸੀਂ ਕਿੱਧਰ ਨੂੰ ਜਾਈਏ ਹਨਾ, ਵੀ ਕਿੱਦਾਂ ਦੀ ਵੀਡੀਓ ਪਾਈਏ। ਸ਼ੋਰਟ ਪਾਈਏ, ਚੈਨਲ ਵੀ ਨਵਾਂ, ਅਸੀਂ ਵੀ ਨਵੇਂ ਆ, ਤੇ ਇਹ ਤੇ ਸਿਰਫ ਤੁਹਾਡੇ ਪਿਆਰ ਨਾਲ ਹੀ ਆ ਵੀ ਜਿੱਦਾਂ ਆਡੀਅੰਸ ਨੇ ਪਿਆਰ ਕੀਤਾ ਵਾ, ਤੇ ਅਸੀਂ ਆਪਣੇ ਆਪ ਨੂੰ ਬੜਾ ਸੋਚਣ ਡਏ ਆ ਕਿ ਅਸੀਂ ਪਤਾ ਨਹੀਂ ਕਿੱਡੇ ਕੁ ਤਗੜੇ ਕਰੈਕਟਰ ਆ ਹਨਾ, ਤੇ ਹੈ ਅਸੀਂ ਬਿਲਕੁਲ ਨਵੇਂ ਆ।
ਕਿਉਂਕਿ ਚੈਨਲ ਵੀ ਨਵਾਂ ਨਾ ਜੇ। ਹਾਂ। ਨਹੀਂ ਨਹੀਂ, ਇਹ ਤੁਹਾਡੀ ਮਿਹਨਤ ਵਾ ਭਾਜੀ।
ਤੇ ਨਹੀਂ, ਜਿੱਦਾਂ ਵੀ ਆਡੀਅੰਸ ਦੇਖਣਾ ਚਾਹੇਗੀ, ਜੇ ਫਨੀ ਵੇਖਣਾ ਚਾਹਣਗੇ, ਜਿੱਦਾਂ ਦੇ ਕਮੈਂਟ ਆਣਗੇ, ਤੇ ਅਸੀਂ ਉਦਾਂ ਦਾ ਹੀ ਕੰਮ ਕਰਾਂਗੇ ਹਨਾ ਗੁਰਮੀਤ?
ਬਿਲਕੁਲ ਬਿਲਕੁਲ।
ਹਾਂਜੀ
ਆਪਾਂ ਉਦਾਂ ਦੀ ਵੀਡੀਓ, ਕਿਉਂ ਜੀ?
ਹਾਂਜੀ ਭਾਜੀ,
ਹਾਂਜੀ।
ਹਾਂ, ਸ਼ੋਰਟ ਵੀਡੀਓ ਉਦਾਂ ਦੀ ਬਣਾਵਾਂਗੇ।
ਹਾਂਜੀ ਬਿਲਕੁਲ। ਹੋਰ ਕੀ, ਇਹ ਆ ਵੀ ਚਲੋ
ਹੂੰ।
ਹਾਂ,
ਸਾਰੇ ਭੈਣ ਭਰਾਵਾਂ ਨੇ ਹਨਾ ਬਹੁਤ
ਹੁਣ ਸਾਰਿਆਂ ਦੇ ਸਾਥ ਨਾਲ।
ਹਾਂ।
ਜ਼ਿਆਦਾ ਪਿਆਰ ਦਿੱਤਾ। ਕੱਲ ਮੈਂ ਵੀ ਕਮੈਂਟ ਪੜਨ ਦੀ ਸੀ, ਮਤਲਬ 100 ਤੋਂ ਉੱਪਰ ਹੀ ਹਨਾ ਕਮੈਂਟ ਵਾ, ਤੇ ਸਾਰੇ ਕਮੈਂਟ ਬਹੁਤ ਸੋਹਣੇ ਸੀਗੇ।
ਹੂੰ।
ਤੇ ਸੋ ਜਿਨ੍ਹਾਂ ਜਿਨ੍ਹਾਂ ਨੇ ਭਾਜੀ ਹੁਣਾਂ ਦੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਗਾਂਹ ਅੱਗੇ ਦੱਸੋ ਕਮੈਂਟ ਕਰਕੇ ਟੌਪਿਕ, ਜਿੱਦਾਂ ਸਾਨੂੰ ਦੱਸਦੇ ਸੀ ਤਾਂ ਹੀ ਵੀ ਕੰਮ ਸ਼ੁਰੂ ਕੀਤਾ ਸੀ, ਤੁਸੀਂ ਸਾਰਿਆਂ ਨੇ ਉਦੋਂ ਸਾਨੂੰ ਵੀ ਸਪੋਰਟ ਕੀਤੀ ਸੀ। ਹੁਣ ਭਾਜੀ ਹੁਣਾਂ ਦੀ ਵਾਰੀ ਹੈ, ਤੁਸੀਂ ਸਾਰੇ ਜਣੇ ਭਾਜੀ ਹੁਣਾਂ ਨੂੰ ਦੱਬ ਕੇ ਸਪੋਰਟ ਕਰੋ। ਇਹ ਆ ਵੀ ਇਹ ਵੀ ਆਪਣਾ ਕੰਮ ਮਿਹਨਤ ਨਾਲ ਕਰੀ ਜਾਣ, ਜਦੋਂ ਤੁਹਾਡੇ ਵੱਲੋਂ ਭਰਵਾਂ ਹੁੰਗਾਰਾ ਮਿਲਦਾ ਆ ਤੇ ਫਿਰ ਜੀ ਕਰਦਾ ਵਾ ਵੀ ਕੰਮ ਹੋਰ ਵਧੀਆ ਕੀਤਾ ਜਾਵੇ।
ਹੂੰ।
ਇਹ ਆ ਵੀ ਸਾਰਿਆਂ ਜਣਿਆਂ ਹੁਣ ਤੱਕ ਬਹੁਤ ਜ਼ਿਆਦਾ ਪਿਆਰ ਦਿੱਤਾ ਆ ਤੇ ਅੱਗੇ ਵੀ ਇਦਾਂ ਹੀ ਪਿਆਰ ਦੇਣਾ।
ਜਿਨ੍ਹਾਂ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ, ਭੈਣਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਆ ਤੇ ਕਮੈਂਟ ਕੀਤੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਨਹੀਂ ਕੀਤਾ ਤੇ ਉਹ ਵੀ ਮੇਰੇ ਵੀਰ ਭੈਣ ਭਰਾ ਕਰ ਲੈਣ, ਤੇ ਚਲੋ ਉਹਨਾਂ ਦਾ ਵੀ ਧੰਨਵਾਦ ਕਰਾਂਗੇ।
ਉਹ ਕਰ ਲਓ, ਉਹ ਵੀ ਕਰ ਲੈਣ। ਤੇ ਸਾਰੇ ਜਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਹੁਣ ਅਸੀਂ ਬਣਾਈਏ ਵੀਡੀਓ ਤੇ ਮਿਲਦੇ ਤੁਹਾਨੂੰ ਹੁਣ ਅਗਲੇ ਵਲੌਗ 'ਚ। ਤੇ ਭਾਜੀ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਸਾਰੇ ਠੀਕ ਠਾਕ ਵਧੀਆ? ਤੇ ਅੱਜ ਤਰੀਕ ਹੋ ਗਈ ਆ 19 ਤੇ ਟੀਮ ਸਾਰੀ ਆਉਣ ਲੱਗੀ ਆ। ਵੀਡੀਓ ਅੱਜ ਬਣਾਉਣੀ ਆ ਤਿੰਨ, ਤੇ ਵੇਖੋ ਭਲਾ ਬਣਦੀਆਂ ਕਿ ਨਹੀਂ। ਤੇ ਪਰਮੀਤ ਦੀਦੀ ਹੁਣੇ ਵੀ ਆ ਚੱਲੇ ਆ, ਤੇ ਆਓ ਪਹਿਲਾਂ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਆ। ਆ ਗਏ ਪ੍ਰਾਹੁਣੇ, ਆ ਗਏ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂਜੀ ਵਧੀਆ।
ਹਾਂਜੀ ਠੀਕ।
ਠੀਕ ਠਾਕ ਜੀ।
ਹਾਂਜੀ ਠੀਕ ਜੀ।
ਹੋਰ ਹਾਂਜੀ,
ਸਤਿ ਸ਼੍ਰੀ ਅਕਾਲ ਭਾਜੀ। ਹੋਰ ਠੀਕ ਠਾਕ ਸਿਹਤ? ਆਜੋ ਆਜੋ ਆਜੋ, ਅਸੀਂ ਤੁਹਾਨੂੰ ਹੀ ਉਡੀਕਣ ਡੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ। ਹੈਲੋ।
ਉੱਥੇ ਅੰਦਰ ਹੀ ਬੈਠੇ, ਆਜੋ, ਗਰਮੀ ਬੜੀ ਹੈ। ਲਓ ਜੀ, ਭਾਜੀ ਹੁਣੇ ਸਾਡੇ ਕੋਲ ਆ ਗਏ ਆ। ਤੇ ਮੈਂ ਨਾ ਉਹਦਾ ਹੈ ਭਾਜੀ ਇੱਕ ਚੀਜ਼ ਦੀ ਬੜੀ ਮੈਨੂੰ ਹੈਰਾਨਗੀ ਹੋਣ ਡਈ ਸੀ। ਵੇਖੋ, ਹੈਰਾਨਗੀ ਨਹੀਂ, ਮਤਲਬ ਖੁਸ਼ੀ ਵੀ ਹੋਣ ਡਈ ਸੀ ਇਹ ਚੀਜ਼ ਦੀ। ਮੈਂ ਕਿਹਾ ਵੀ ਹੁਣ ਜਿੱਦਾਂ ਪਰਮੀਤ ਦੀਦੀ ਆ ਤੇ ਕੰਮ ਵੀ ਸਾਡੇ ਨਾਲ ਕਰਦੇ, ਭਾਜੀ ਮੁਖਤਿਆਰ ਭਾਜੀ ਵੀ ਕਰਦੇ ਹਨਾ, ਤੇ ਪਰਮੀਤ ਨੂੰ ਕਿੰਨਾ ਸੁੱਖ ਵਾ ਵੀ ਵੇਖ ਲਓ ਹਰ ਦੂਜੇ ਤੀਜੇ ਦਿਨ ਪੇਕੇ ਆ ਜਾਂਦੀ ਆ। ਤੇ ਪਰਮੀਤ ਦੀਦੀ ਕਿੱਦਾਂ ਤੁਹਾਨੂੰ ਕਿੱਦਾਂ ਦਾ ਲੱਗਦਾ, ਠੀਕ ਲੱਗਦਾ?
ਬਹੁਤ ਵਧੀਆ, ਮੈਨੂੰ ਚਾਹ ਮੈਂ ਟਾਈਮ ਨਾਲ ਤਿਆਰ ਹੋ ਜਾਂਦੀ ਹਾਂ। ਇਹਨਾਂ ਨੂੰ ਵੇਟ ਕਰਦੇ ਮੈਨੂੰ ਵੀ ਕਦੀ ਉਹ ਵੀ ਟਾਈਮ ਹੀ ਜੋ ਵੀ ਜਦੋਂ ਭਾਈ ਤੇਰਾ ਬਾਹਰ ਸੀ ਤੇ ਕਿਤੇ 6 ਮਹੀਨੇ ਬਾਅਦ ਆਣਾ, ਤੇ ਹੁਣ ਵੇਖ ਦੂਜੇ ਦਿਨ ਹੀ ਪਿੰਡ।
ਆਹ ਵੀ ਚਿਰ ਬਾਅਦ ਹੀ ਆਉਣਾ ਫੇਰਾ ਵੱਜਣਾ। ਭਾਜੀ ਤੁਹਾਨੂੰ ਕਿੱਦਾਂ ਦਾ ਲੱਗਦਾ, ਠੀਕ ਲੱਗਦਾ?
ਬਹੁਤ ਵਧੀਆ, ਬਹੁਤ ਵਧੀਆ। ਘਰ ਬੋਰ ਹੋ ਜਾਂਦੇ ਰਹੇ ਬਹਿ ਬਹਿ ਕੇ, ਤੇ ਵਧੀਆ ਟਾਈਮ ਪਾਸ ਹੋ ਜਾਂਦਾ।
ਅਸੀਂ ਸਾਰਿਆਂ ਨੇ ਨਾ ਤੁਹਾਡੇ ਚੈਨਲ ਦੀ ਇੰਟਰੋਡਕਸ਼ਨ ਵੇਖੀ ਕੱਲ, ਬਹੁਤ ਸੋਹਣੀ ਸੀਗੀ ਤੇ ਸਾਨੂੰ ਬੜੀ ਵਧੀਆ ਲੱਗੀ।
ਠੀਕ ਹੈ।
ਤੇ ਚੈਨਲ ਤੇ ਤੁਸੀਂ ਵੀਡੀਓ ਵੀ ਪਾਇਆ ਕਰੋਗੇ ਫਿਰ?
ਹਾਂ, ਪਾਵਾਂਗੇ
ਮੈਂ ਨਾ ਸਗੋਂ ਵਧੀਆ ਅਸੀਂ ਬਣਾਉਂਦੇ ਆ, ਮਤਲਬ ਜਿੱਦਾਂ ਸਾਰੇ ਦਰਸ਼ਕਾਂ ਨੂੰ ਪਤਾ ਵਾ ਵੀ ਅਸੀਂ ਆਪਣੇ ਚੈਨਲ ਤੇ ਲੌਂਗ ਵੀਡੀਓ ਪਾਉਂਦੇ ਆ, ਉਹਨੂੰ ਮਤਲਬ ਸੀਰੀਜ਼ ਦੇ ਰੂਪ ਚ ਪਾਉਂਦੇ ਆ ਲੜੀਵਾਰ। ਤੇ ਭਾਜੀ ਹੁਣਾਂ ਦੇ ਚੈਨਲ ਤੇ ਤੁਹਾਨੂੰ ਸ਼ਾਰਟ ਵੀਡੀਓ ਜ਼ਰੂਰ ਮਿਲਣਗੀਆਂ ਤੇ ਤੁਹਾਨੂੰ ਸਾਰਿਆਂ ਨੂੰ ਵਧੀਆ ਐਂਟਰਟੇਨਮੈਂਟ ਮਿਲੇਗਾ ਤੁਹਾਨੂੰ ਪੱਕਾ, ਇਹ ਚੀਜ਼ ਦਾ ਵਾਅਦਾ ਤੁਹਾਡੇ ਨਾਲ। ਤੇ ਭਾਜੀ ਹੁਣੇ ਬਣਾਇਆ ਕਰਨਗੇ ਨਿੱਕੀਆਂ ਵੀਡੀਓ, ਤੇ ਜੇ ਕਿਤੇ ਭਾਜੀ ਹੁਣੇ ਸਾਨੂੰ ਮੌਕਾ ਦੇਣਗੇ ਤੇ ਅਸੀਂ ਵੀ ਨਾਲ ਕਰਾਇਆ ਕਰਾਂਗੇ ਤੇ ਥੋੜਾ ਪਤਾ ਕਿਉਂ ਭਾਜੀ, ਠੀਕ ਹੈ ਨਾ?
ਜ਼ਰੂਰ। ਤੁਸੀਂ ਬਣਾਉਣੀਆਂ ਵਾ ਨਾਲ, ਤੁਸੀਂ ਵੀਡੀਓ
ਨਹੀਂ, ਅਸੀਂ ਨਾਲ ਕਰਾ ਦਿਆ ਕਰਾਂਗੇ ਨਾਲ ਭਾਜੀ ਹੁਣਾਂ ਦੇ। ਤੇ
ਕਮੈਂਟ ਵੀ ਬਹੁਤ ਵਧੀਆ ਕੀਤੇ ਸਾਰਿਆਂ ਨੇ।
ਸੱਚ ਕਿਦਾਂ ਦਾ ਲੱਗਾ ਤੁਹਾਨੂੰ ਸਾਰੇ ਕਮੈਂਟ ਪੜ੍ਹ ਕੇ?
ਬਹੁਤ ਵਧੀਆ, ਮੈਂ
ਕਮੈਂਟ ਕਿਤੇ ਮੈਂ ਕਹਿੰਦੀ ਇੱਕ ਨਹੀਂ ਕਿਸੇ ਨੇ ਨਹੀਂ ਗਲਤ ਕੀਤਾ, ਸਾਰਿਆਂ ਨੇ ਬਹੁਤ ਵਧੀਆ ਕਮੈਂਟ ਕੀਤੇ।
ਸਾਰਿਆਂ ਨੇ ਬਹੁਤ ਵਧੀਆ ਵਧੀਆ ਕਮੈਂਟ ਕੀਤੇ ਆ।
ਆਪਾਂ ਤਾਂ ਮਿੰਟ ਕੁ ਪਿੱਛੇ ਵੀ ਕਮੈਂਟ ਵੇਖਣਾ ਆ ਜਾਇਆ ਕਰੀਏ।
ਪੀਰ ਦੀਦੀ ਸਭ ਤੋਂ ਵੱਧ ਚਾਅ ਇਹ ਆ ਵੀ ਸਾਰਿਆਂ ਨੇ ਕਿਹਾ ਸੀ ਕਿ ਪੀਰ ਦੀਦੀ ਸੋਹਣੇ ਬੜੇ ਆ, ਸ਼ਰਮੀਲੇ।
ਆਹੋ, ਸ਼ਰਮੀਲੇ ਬੜੇ ਆ।
ਤੇ ਉਹ ਫਿਰ ਚਾਅ ਕੱਲ ਦਾ ਫੁੱਲਿਆ ਨਹੀਂ ਨਾ, ਅੱਜ ਤਿਆਰ ਸ਼ਿਆਰ ਹੋ ਕੇ ਆਈ ਹੋਈ ਕਿੱਦਾਂ।
ਨਹੀਂ, ਵਧੀਆ ਕਮੈਂਟ ਕੀਤੇ ਆ।
ਸਾਰੇ ਵਧੀਆ ਨਾ, ਵਧੀਆ ਰਿਸਪੌਂਸ ਆਇਆ ਉਦਾਂ ਤੁਹਾਨੂੰ ਹਨਾ, ਵਧੀਆ ਮਿਲਿਆ। ਉਦਾਂ ਵੀ ਅਸਲ 'ਚ ਤੁਹਾਡਾ ਰੋਲ ਵੀ ਜਿਹੜਾ ਨਾ ਵੀ ਭੋਲਾ ਵਾ ਹਨਾ, ਜਿੱਦਾਂ ਕਈ ਤਾਂ ਹੁੰਦਾ ਨਾ ਜਿੱਦਾਂ ਨੈਗੇਟਿਵ ਰੋਲ ਕਰੇ ਬੰਦਾ, ਉਹਦੇ ਹਿਸਾਬ ਨਾਲ ਲੋਕੀ ਫਿਰ ਕਮੈਂਟ ਕਰਦੇ ਨੇ। ਤੇ ਰੋਲ ਵੀ ਤੁਹਾਡਾ ਬੜਾ ਵਧੀਆ ਸੀ ਨਾ, ਪੋਜ਼ਿਟਿਵ ਰਿਹਾ ਹਰ ਵਾਰੀ, ਦੋ ਵਾਰੀ ਜਾਂ ਤਿੰਨ ਵਾਰੀ ਜਿੰਨੇ ਵੀ ਤੁਸੀਂ ਕੀਤਾ, ਤੇ ਉਹਦੇ ਕਰਕੇ ਵੀ ਨਾ ਕਾਫੀ ਫਰਕ ਪੈ ਜਾਂਦਾ। ਬਾਕੀ ਇਹ ਆ ਵੀ ਚਲੋ ਵਧੀਆ, ਮੈਨੂੰ ਤੇ ਬੜੀ ਵਧੀਆ ਲੱਗੀ ਤੁਹਾਡੇ ਚੈਨਲ ਦੀ ਇੰਟਰੋ, ਮੈਨੂੰ ਲੱਗਦਾ ਲੋਕਾਂ ਨੂੰ ਵੀ ਵਧੀਆ ਲੱਗੀ ਹੋਏਗੀ ਤੇ <laughs> ਵਧੀਆ ਚਲੀ ਜਾਏਗਾ। ਇੱਕ ਚੀਜ਼ ਹੋਰ ਰਹਿ ਗਈ ਵੀ ਜਿੱਦਾਂ ਸਾਡੇ ਚੈਨਲ ਤੇ ਪਰਿਵਾਰਕ ਵੀਡੀਓ ਹਨਾ ਅਸੀਂ ਬਣਾਉਂਦੇ ਆ, ਤੇ ਤੁਹਾਡੇ ਚੈਨਲ ਤੇ ਕਿੱਦਾਂ ਦੀਆਂ ਵੀਡੀਓ ਤੁਸੀਂ ਮਤਲਬ ਪਾਇਆ ਕਰੋਗੇ ਆਪਣੇ ਚੈਨਲ ਤੇ?
ਜਿੱਦਾਂ ਵੀ ਆਡੀਅੰਸ ਨੂੰ ਵਧੀਆ ਲੱਗੂਗਾ।
ਹਾਂ।
ਜੇ ਸਾਨੂੰ ਚਲੋ ਹਜੇ ਆਪਾਂ ਨਵੀਂ ਨਵੀਂ ਸ਼ੁਰੂਆਤ ਕਰਨੀ ਹੈ ਤੇ ਕੋਈ ਗੱਲ ਨਹੀਂ, ਜਿੱਦਾਂ ਸਾਨੂੰ ਅੱਗੇ ਕਮੈਂਟ ਵਿੱਚ ਟੌਪਿਕ ਦੱਸ ਦਿਆ ਕਰਨਾ, ਆਪਾਂ ਉਸ ਚੀਜ਼ ਤੇ ਕੋਸ਼ਿਸ਼ ਕਰਾਂਗੇ ਵਧੀਆ ਤੋਂ ਵਧੀਆ ਆਪਾਂ ਬਣਾ ਸਕੀਏ।
ਇੱਕ ਚੀਜ਼ ਹੋਰ ਕੋਸ਼ਿਸ਼ ਕਰਿਓ ਭਾਜੀ, ਮੈਂ ਤਾਂ ਕਹਿ ਰਿਹਾ ਪਰਿਵਾਰਕ ਤੇ ਵੀਡੀਓ ਅਸੀਂ ਚਲੋ ਪਰਿਵਾਰਕ ਹੀ ਹਨਾ ਸਾਰੀਆਂ ਬਣਾਉਂਦੇ ਵੀ ਜਿਹੜੀਆਂ ਪਰਿਵਾਰ 'ਚ ਬਹਿ ਕੇ ਵੇਖੀਆਂ ਜਾਣ। ਕੋਸ਼ਿਸ਼ ਕਰਿਓ ਜਿੱਦਾਂ ਥੋੜਾ ਜਿਹਾ ਫਨੀ ਉਹਨੂੰ ਟੱਚ ਦਿੱਤਾ ਜਾਵੇ, ਉਹ ਵੀ ਚੀਜ਼ ਵਧੀਆ ਲੋਕਾਂ ਨੂੰ ਪਸੰਦ ਆਏਗੀ।
ਅਸੀਂ ਨਾ ਥੋੜਾ ਸਾਡਾ ਮਤਲਬ ਕਿ ਦਿਮਾਗ ਕੰਮ ਨਹੀਂ ਕਰਦਾ ਅਸੀਂ ਕਿੱਧਰ ਨੂੰ ਜਾਈਏ ਹਨਾ, ਵੀ ਕਿੱਦਾਂ ਦੀ ਵੀਡੀਓ ਪਾਈਏ, ਚੈਨਲ ਵੀ ਨਵਾਂ, ਅਸੀਂ ਵੀ ਨਵੇਂ ਆ।
ਕਿਉਂਕਿ ਚੈਨਲ ਵੀ ਨਵਾਂ ਨਾ ਜੇ।
ਇਹ ਤੇ ਸਿਰਫ ਤੁਹਾਡੇ ਪਿਆਰ ਨਾਲ ਹੀ ਹੈ ਵੀ ਜਿੱਦਾਂ ਆਡੀਅੰਸ ਨੇ ਪਿਆਰ ਕੀਤਾ ਵਾ ਤੇ ਅਸੀਂ ਆਪਣੇ ਆਪ ਨੂੰ ਬੜਾ ਸੋਚਣ ਡਏ ਆ ਕਿ ਅਸੀਂ ਪਤਾ ਨਹੀਂ ਕਿੱਡੇ ਕੁ ਤਗੜੇ ਕਰੈਕਟਰ ਆ ਹਨਾ, ਤੇ ਹੈ ਅਸੀਂ ਬਿਲਕੁਲ ਨਵੇਂ ਆ।
ਨਹੀਂ ਨਹੀਂ, ਇਹ ਤੁਹਾਡੀ ਮਿਹਨਤ ਵਾ ਭਾਜੀ।
ਨਹੀਂ, ਜਿੱਦਾਂ ਵੀ ਆਡੀਅੰਸ ਦੇਖਣਾ ਚਾਹਵੇਗੀ, ਜੇ ਫਨੀ ਵੇਖਣਾ ਚਾਹਣਗੇ, ਜਿੱਦਾਂ ਦੇ ਕਮੈਂਟ ਆਣਗੇ, ਅਸੀਂ ਉਦਾਂ ਦਾ ਹੀ ਕੰਮ ਕਰਾਂਗੇ ਹਨਾ ਗੁਰਮੀਤ? ਆਪਾਂ ਉਦਾਂ ਦੀ ਵੀਡੀਓ, ਹਾਂ, ਸ਼ਾਰਟ ਵੀਡੀਓ ਉਦਾਂ ਦੀ ਬਣਾਵਾਂਗੇ।
ਹਾਂਜੀ ਭਾਜੀ, ਹਾਂਜੀ। ਹੋਰ ਕੀ, ਇਹ ਆ ਵੀ ਚਲੋ ਸਾਰੇ ਭੈਣ ਭਰਾਵਾਂ ਨੇ ਹਨਾ ਬਹੁਤ ਜ਼ਿਆਦਾ ਪਿਆਰ ਦਿੱਤਾ। ਕੱਲ ਮੈਂ ਵੀ ਕਮੈਂਟ ਪੜ੍ਹਨ ਡਈ ਸੀ, ਮਤਲਬ 100 ਤੋਂ ਉੱਪਰ ਹੀ ਹਨਾ ਕਮੈਂਟ ਵਾ ਤੇ ਸਾਰੇ ਕਮੈਂਟ ਬਹੁਤ ਸੋਹਣੇ ਸੀਗੇ। ਤੇ ਸੋ ਜਿਨ੍ਹਾਂ ਜਿਨ੍ਹਾਂ ਨੇ ਭਾਜੀ ਹੁਣਾਂ ਦੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਗਾਂਹ ਅੱਗੇ ਦੱਸੋ ਕਮੈਂਟ ਕਰਕੇ ਟੌਪਿਕ, ਜਿੱਦਾਂ ਸਾਨੂੰ ਦੱਸਦੇ ਸੀ ਤਾਂ ਅਸੀਂ ਵੀ ਕੰਮ ਸ਼ੁਰੂ ਕੀਤਾ ਸੀ, ਤੁਸੀਂ ਸਾਰਿਆਂ ਨੇ ਉਦੋਂ ਸਾਨੂੰ ਵੀ ਸਪੋਰਟ ਕੀਤੀ ਸੀ। ਹੁਣ ਭਾਜੀ ਹੁਣਾਂ ਦੀ ਵਾਰੀ ਆ, ਤੁਸੀਂ ਸਾਰੇ ਜਣੇ ਭਾਜੀ ਹੁਣਾਂ ਨੂੰ ਦੱਬ ਕੇ ਸਪੋਰਟ ਕਰੋ। ਇਹ ਆ ਵੀ ਇਹ ਵੀ ਆਪਣਾ ਕੰਮ ਮਿਹਨਤ ਨਾਲ ਕਰੀ ਜਾਣ, ਜਦੋਂ ਤੁਹਾਡੇ ਵੱਲੋਂ ਭਰਵਾਂ ਹੁੰਗਾਰਾ ਮਿਲਦਾ ਆ ਤੇ ਫਿਰ ਜੀ ਕਰਦਾ ਵਾ ਵੀ ਕੰਮ ਹੋਰ ਵਧੀਆ ਕੀਤਾ ਜਾਵੇ। ਇਹ ਆ ਵੀ ਸਾਰਿਆਂ ਜਣਿਆਂ ਹੁਣ ਤੱਕ ਬਹੁਤ ਜ਼ਿਆਦਾ ਪਿਆਰ ਦਿੱਤਾ ਆ ਤੇ ਅੱਗੇ ਵੀ ਇਦਾਂ ਹੀ ਪਿਆਰ ਦੇਣਾ।
ਜਿਨ੍ਹਾਂ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ, ਭੈਣਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਆ, ਤੇ ਕਮੈਂਟ ਕੀਤੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਨਹੀਂ ਕੀਤਾ ਤੇ ਮੇਰੇ ਵੀਰ ਭੈਣ ਭਰਾ ਕਰ ਲੈਣ।
ਉਹ ਕਰ ਲਓ। ਉਹ ਵੀ ਕਰ ਲੈਣ।
ਤੇ ਚਲੋ ਉਹਨਾਂ ਦਾ ਵੀ ਧੰਨਵਾਦ ਕਰਾਂਗੇ।
ਤੇ ਸਾਰੇ ਜਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਹੁਣ ਅਸੀਂ ਬਣਾਈਏ ਵੀਡੀਓ ਤੇ ਮਿਲਦੇ ਹਾਂ ਤੁਹਾਨੂੰ ਹੁਣ ਅਗਲੇ ਵਲੌਗ 'ਚ। ਤੇ ਭਾਜੀ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਬਾਏ ਬਾਏ।